ਮਹਿਕਮੇ ਨੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸਾਰੇ ਸੁਚੱਜੇ ਅਹ, ਇੰਤਜ਼ਾਮ ਕੀਤੇ ਆ, ਸਿਹਤ ਮਹਿਕਮੇ ਨੇ ਵੀ ਭਾਈ ਕਨ੍ਹਈਆ ਜਿਹੜਾ ਮਿਸ਼ਨ ਹੈ, ਅਸੀਂ ਉਹਨਾਂ ਦੇ ਵਾਰਸ ਹੈ। ਅਸੀਂ ਅਹ, ਸਾਰੇ ਜਿੰਨੇ ਵੀ ਆਪਣੇ ਤੁਹਾਡੇ ਹਸਪਤਾਲ ਹੈ ਜੀ, ਅਹ, ਰੋਪੜ ਦਾ ਜੀ, ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ, ਚੌਵੀ ਘੰਟੇ ਦੀਆਂ ਐਮਰਜੈਂਸੀ ਸੇਵਾਵਾਂ ਹੋਣਗੀਆਂ ਤੇ ਅਨੰਦਪੁਰ ਸਾਹਿਬ ਤੇ ਰੋਪੜ ਦੇ ਵਿੱਚ ਕ੍ਰਿਟੀਕਲ ਕੇਅਰ, ਜਿਹਨੂੰ ਐਮਰਜੈਂਸੀ, ਜਿਹਨੂੰ ਅਸੀਂ ਵੈਂਟੀਲੇਟਰ, ਕਾਰਡੀਅਕ ਮੋਨੀਟਰ, ਜਿਹਨੂੰ ਲਾਈਫ ਸਪੋਰਟ ਸਿਸਟਮ ਸਾਰੇ ਆ, ਆਕਸੀਜਨ ਦੀ ਸਪਲਾਈ ਚੌਵੀ ਘੰਟੇ, ਜਨਰੇਟਰ ਦੀ ਬੈਕਅਪ ਔਰ ਇਹ ਸਾਰੀਆਂ ਦਵਾਈਆਂ ਸਪੈਸ਼ਲਿਸਟ ਦੀਆਂ ਟੀਮਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੇ ਅ, ਪਟਿਆਲੇ ਤੋਂ ਜਿਹੜੀਆਂ ਹੈਗੀਆਂ, ਉਹ ਐਮਰਜੈਂਸੀ ਸਰਵਿਸ ਮੈਨੇਜ ਕਰਨਗੀਆਂ। ਇਹਦੇ ਨਾਲ ਨਾਲ ਇੱਕੀ ਆਮ ਆਦਮੀ ਕਲੀਨਿਕ ਪਹਿਲਾਂ ਕੰਮ ਕਰਦੇ ਆ ਤੇ ਉੱਨੀ ਆਮ ਆਦਮੀ ਕਲੀਨਿਕ ਜਿਹੜੇ ਅਸੀਂ ਨਵੇਂ ਅ, ਟਰੋਲੀ ਸਿਟੀ ਦੇ ਵਿੱਚ, ਅ, ਜਿੰਨੇ ਵੀ ਆਪਣੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਔਰ ਰਸਤੇ ਦੇ ਵਿੱਚ ਵੀ ਜਿੰਨੇ ਵੀ ਸਟ੍ਰੈਟਜਿਕ ਪੁਆਇੰਟਸ ਹੈ, ਜਿਵੇਂ ਜਿਵੇਂ ਪੰਜ ਪਿਆਰਾ ਪਾਰਕ ਹੋ ਗਿਆ, ਭਾਈ ਜੈਤਾ ਜੀ ਔਰ ਹਾਲ ਔਰ ਵਿਰਾਸਤ ਖਾਲਸਾ, ਉੱਥੇ ਜਿਹੜੇ ਸਾਡੇ ਹੈਗੇ ਆ ਅ, ਆਮ ਆਦਮੀ ਕਲੀਨਿਕ, ਅ, ਜਿੱਥੇ ਲੋਕ ਰਹਿ ਰਹੇ ਆ, ਉੱਥੇ ਚੌਵੀ ਘੰਟੇ ਚੱਲਣਗੇ ਜੀ ਉਹ। ਇਸ ਤੋਂ ਸਿਵਾਏ ਜਿਹੜੇ ਤਿੰਨੇ ਹਸਪਤਾਲਾਂ ਦੇ ਵਿੱਚ ਸਬ ਡਿਵੀਜ਼ਨ ਹਸਪੀਟਲਸ ਤੇ ਅ, ਜਿਹੜਾ ਆਪਣਾ ਕੀਰਤਪੁਰ ਸਾਹਿਬ ਤੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਐਮਰਜੈਂਸੀ ਸੇਵਾਵਾਂ। ਇਹਦੇ ਨਾਲ ਨਾਲ ਖੂਨਦਾਨ ਕੈਂਪ ਰੋਜ਼ ਚੱਲੇਗਾ ਜੀ ਤੇ ਪੱਚੀ ਤਰੀਕ ਨੂੰ ਵਿਰਾਸਤ ਖਾਲਸਾ ਵਿੱਚ, ਬਾਕੀ ਦਿਨ ਪੰਜ ਪਿਆਰਾ ਪਾਰਕ ਦੇ ਵਿੱਚ। ਅ, ਇਸ ਤੋਂ ਸਿਵਾਏ ਜਿਹੜਾ ਹੈਗਾ ਉਹ ਐਂਬੂਲੈਂਸਸ ਤਾਇਨਾਤ ਰਹਿਣਗੀਆਂ ਜੀ, ਜਿਹੜੀਆਂ ਚੌਵੀ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਬੇਸਿਕ ਲਾਈਫ ਸਪੋਰਟ ਤੇ ਸੱਤ ਐਂਬੂਲੈਂਸ ਜਿਹੜੀਆਂ ਸਾਡੀਆਂ ਐਡਵਾਂਸ ਲਾਈਫ ਸਪੋਰਟ ਹੈ, ਅ, ਉਹ ਅ, ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਸਟ੍ਰੈਟਜਿਕ ਪੁਆਇੰਟਸ ਤੇ ਖੜੀਆਂ ਹੋਣਗੀਆਂ। ਅ, ਸਾਡਾ ਮੈਡੀਕਲ ਸਟਾਫ ਜਿਹੜਾ ਹੈਗਾ ਦਿਨ ਰਾਤ ਕੰਮ ਕਰੇਗਾ। ਇਹ ਸਾਰਾ ਅਸੀਂ ਅ, ਬੰਦੋਬਸਤ ਕੀਤਾ ਹੈਗਾ ਕਿ ਕਿਸੇ ਨੂੰ ਬਾਈ ਚਾਂਸ ਕੋਈ ਬੰਦਾ ਦਵਾਈ ਭੁੱਲ ਜਾਂਦਾ ਜਾਂ ਕਿਸੇ ਨੂੰ ਕੋਈ ਮੈਡੀਕਲ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ, ਉਹਦਾ ਸਾਰਾ ਦੇਖਭਾਲ ਦਾ ਬੰਦੋਬਸਤ ਹੋਏਗਾ। ਇਹਦੇ ਨਾਲ ਨਾਲ ਇੱਕ ਨਿਗਾਹ ਦਾ ਲੰਗਰ ਜਿਹੜੇ ਸਾਡੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ, ਉੱਥੇ ਅਸੀਂ ਅ, ਅੱਖਾਂ ਵੀ ਚੈੱਕ ਕਰਾਂਗੇ ਔਰ ਮੌਕੇ ਤੇ ਪੜ੍ਹਨ ਵਾਲੀਆਂ ਐਨਕਾਂ ਕੋਈ ਭੁੱਲ ਜਾਂਦਾ ਜਾਂ ਕਿਸੇ ਨੂੰ ਲੋੜ ਹੈ ਕਦੇ ਲਈ ਕੋਈ ਅ, ਜਿਹੜੀ ਸੰਗਤ ਆਉਂਦੀ ਹੈ ਉਹਨਾਂ ਨੂੰ ਵੈਸੇ ਵੀ ਲੋੜ ਹੋਵੇ ਤੇ ਉਹ ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਤੇ ਜਿਨ੍ਹਾਂ ਨੂੰ ਲੋੜ ਹੋਏਗੀ, ਜਿਹਨਾਂ ਦੀ ਨਿਗਾਹ ਬਹੁਤ ਕਮਜ਼ੋਰ ਹੋਏਗੀ ਜਾਂ ਆਪਰੇਸ਼ਨ ਦੀ ਲੋੜ ਹੈ, ਉਹਨਾਂ ਦੇ ਅ, ਜਿਹੜੇ ਫ੍ਰੀ ਜਿਹੜੇ ਲੈਂਸ ਹੈ ਬਿਨਾਂ ਟਾਂਕੇ ਵਾਲੇ, ਟੀਕੇ ਵਾਲੇ, ਉਹ ਅ, ਫੇਕੋ ਦੇ ਨਾਲ ਆਪਰੇਸ਼ਨ ਕਰਕੇ ਰੋਪੜ ਦੇ ਹਸਪਤਾਲ 'ਚ ਉਹਨਾਂ ਦੇ ਸਰਜਰੀਜ਼ ਵੀ ਫ੍ਰੀ ਹੋਣਗੀਆਂ। ਇਹ ਸਾਰਾ ਜਿਹੜਾ ਸਿਹਤ ਮਹਿਕਮਾ ਵੱਲੋਂ ਬੰਦੋਬਸਤ ਕੀਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਅਸੁਵਿਧਾ ਨਹੀਂ ਹੋਏਗੀ।
ਇਹਦੇ ਨਾਲ ਨਾਲ ਬਹੁਤ ਸਾਰੀਆਂ ਸੰਗਤਾਂ, ਕੋਈ ਬ- ਕੋਈ ਵਿਦੇਸ਼ ਤੋਂ ਡਾਕਟਰ ਆਉਂਦੇ, ਐਕਸਪਰਟ ਡਾਕਟਰ, ਜਾਂ ਦੇਸ਼ ਦੇ ਦੂਜੇ ਹਿੱਸਿਆਂ ਤੋਂ ਆਉਂਦੇ ਆ ਜਾਂ ਪੰਜਾਬ ਤੋਂ, ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਕੋਈ ਐਨ ਜੀ ਓ ਸੇਵਾ ਕਰਨਾ ਚਾਹੁੰਦੀ ਆ, ਕਿਸੇ ਤਰੀਕੇ ਨਾਲ ਯੋਗਦਾਨ ਪਾਉਣਾ ਚਾਹੁੰਦੇ ਆ, ਤਾਂ ਉਹਨਾਂ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਸਹਿਯੋਗ ਵਾਸਤੇ, ਜਿਹੜਾ ਕਿ ਹੈਗਾ ਬਾਹਠ ਉਨਤਾਲੀ ਇਕਾਨਵੇਂ ਛਿਹੱਤਰ ਸਿਫਰ ਸਿਫਰ ਸੱਤ। ਮੈਂ ਰਿਪੀਟ ਕਰਦਾ ਜੀ, six two three nine one seven six zero zero seven। ਜੇ ਕੋਈ ਸਹਿਯੋਗ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ, ਅਸੀਂ ਸਾਡੇ ਟੈਂਟ ਲੱਗੇ ਹੋਣਗੇ, ਸਾਡੇ ਨਾਲ ਆ ਕੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ। ਸਾਡਾ ਸਾਰਿਆਂ ਦਾ ਮਕਸਦ ਇਹੀ ਹੈ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਤੇ ਇਹਦੇ ਨਾਲ ਨਾਲ ਇੱਕ ਅਸੀਂ ਮੈਡੀਕਲ ਹੈਲਪਲਾਈਨ ਵਾਸਤੇ ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੰਬਰ ਦਿੱਤੇ ਜਾਣਗੇ, ਇੱਕ ਸਾਡੇ ਵੱਲੋਂ ਸਿਹਤ ਮਹਿਕਮੇ ਵੱਲੋਂ ਵੀ, ਅਠਾਨਵੇਂ ਇੱਕ ਸੌ ਪਚਵੰਜਾ ਅਠਾਸੀ ਤਿੰਨ ਸੌ ਬਤਾਲੀ, nine eight one double five double eight three four two। ਸੋ ਇਹ ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ, ਕੋਈ ਦਵਾਈ ਚਾਹੀਦੀ ਹੋਵੇ, ਇਸ ਨੰਬਰ ਤੇ ਕਾਲ ਕਰਨਗੇ ਤਾਂ ਉਹਨਾਂ ਕੋਲ ਇਮੀਡੀਏਟਲੀ ਐਂਬੂਲੈਂਸ ਦੀ ਲੋੜ ਹੋਏਗੀ, ਐਂਬੂਲੈਂਸ ਪਹੁੰਚ ਜਾਏਗੀ, ਗਾਈਡੈਂਸ ਦੀ ਲੋੜ ਹੋਏਗੀ, ਉਹ ਮਿਲ ਜਾਏਗੀ, ਜਾਂ ਨੀਅਰੈਸਟ ਉਹਨਾਂ ਨੂੰ ਦੱਸਤਾ ਜਾਏਗਾ। ਤੇ ਸਾਡੇ ਜਿਹੜੇ ਸਾਰੇ ਜਿੰਨੇ ਵੀ ਸਾਡੇ ਐਪ ਦੇ ਉੱਤੇ ਹੋਣਗੇ, ਜਿੰਨੇ ਆਮ ਆਦਮੀ ਕਲੀਨਿਕ ਜਾਂ ਸਿਹਤ ਸੰਸਥਾਵਾਂ, ਤੇ ਤੁਹਾਨੂੰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ। ਔਰ ਵੈਸੇ ਵੀ ਸਾਰੇ ਸਟ੍ਰੈਟਜਿਕ ਪੁਆਇੰਟ ਤੇ ਸਾਡੀਆਂ ਸੇਵਾਵਾਂ ਹਾਜ਼ਰ ਰਹਿਣਗੀਆਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੈਡੀਕਲ ਦਵਾਈ ਲੈਣ ਦੇ ਵਿੱਚ ਜਾਂ ਮੈਡੀਕਲ ਏਡ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ, ਔਰ ਅਸੀਂ ਦਿਨ ਰਾਤ ਜਿਹੜਾ ਹੈਗਾ ਉਹ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਬਹੁਤ ਬਹੁਤ ਧੰਨਵਾਦ।